बात चली ना, वो अच्छी नहीं होगी।
सारी
ਬਾਈ ਚੁੱਪ ਹੋ ਜਾਓ ਇੱਕ ਮਿੰਟ ਹੈ, ਬੋਲੂੰਗਾ ਜਾਂ ਚੁੱਪ ਹੋ ਜਾਓ।
सारी सिख कौम को
भाई, सारे सिख धर्म से मेरे माफ़ी है। आज के बाद से मैं ऐसा गलती नहीं करूंगा। जो भी हुआ, आप हमें माफ़ कर दीजिए। आज के बाद से ऐसा गलती नहीं होगा।
पगड़ी ना लेना, पगड़ी उतारी।
पगड़ी मैंने मिस्टेक से खुल गया था पाजी, आज के बाद मैं नहीं करूंगा, ये मैं वचन देता हूँ।
किसी के ऊपर डंडा नहीं चलाओगे।
कसम, आज के बाद से मैं किसी से नहीं और ना ही मैं मैं एक बार माफ़ कर दीजिए।
कोई पासे का
बात आ रही ना, आप
पूरे सिख धर्म से हमें ये गलती है।
ये जो डंडा गिरी है, बात करवाना।
हमसे गलती हो गया, मिस्टेक हो गया।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਦੇ ਕਲੀਅਰ।
ਸਾਰੀਆਂ ਸੰਗਤਾਂ ਦਾ ਪਹਿਲਾਂ ਤਾਂ ਧੰਨਵਾਦ।
हाँ, वही तो कह रहा हूँ।
ਸਾਡੇ ਚੌਕੀ ਦੇ ਅੰਦਰ ਇਹਨਾਂ ਦਾ ਵੀ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬਹੁਤ ਵਧੀਆ ਫੈਸਲਾ ਲਿਆ ਹੈ।
पगड़ी के सम्मान हम कर रहे हैं पाजी।
ਸੋ ਇਹ ਫੈਸਲਾ ਜਿਹੜਾ ਅੱਜ ਇੱਕ ਮੁੱਦੇ ਤੇ ਮੁੱਕਿਆ ਹੈ, ਜੋ ਕਿ ਭਾਈ ਸਾਹਿਬ ਜੀ ਦੀ ਦਸਤਾਰ ਛੇ ਤਾਰੀਖ ਨੂੰ ਉਤਾਰੀ ਗਈ ਸੀ, ਮਾਰ ਕੁਟਾਈ ਆਪਸ 'ਚ ਹੋਈ ਸੀਗੀ। ਆਪਸ 'ਚ ਭਾਈਬੰਦੀ ਬਹਿ ਕੇ ਸਾਡਾ ਆਪਸੀ ਅੱਜ ਫੈਸਲਾ ਹੋ ਗਿਆ ਹੈ। ਬਹੁਤ ਸੁਚੱਜੇ ਢੰਗ ਦੇ ਨਾਲ ਸਾਡੇ ਜਨਾਬ ਜੀ ਬੈਠੇ ਨੇ ਚੌਕੀ ਦੇ, ਜਿੰਨੇ ਸਾਡੇ ਮੁਲਾਜ਼ਮ, ਸਾਡੇ ਨਾਲ ਸਾਰੀ ਬਹੁਤ ਵੱਡੀ ਸਪੋਰਟ ਕੀਤੀ ਹੈ। ਸੋ ਇਹਨਾਂ ਨੇ ਸਿੰਘਾਂ ਨੇ ਆਪਣੀ ਇਹ ਗਲਤੀ ਮੰਨ ਲਈ ਹੈ ਵੀ ਸਾਡੇ ਕੋਲ ਦਸਤਾਰ ਉਤਾਰੀ ਗਈ, ਮਾਰ ਕੁਟਾਈ ਜੋ ਵੀ ਹੋਇਆ, ਇਹਨਾਂ ਨੇ ਆਪਣੇ ਕੋਲ ਤੁਹਾਡੇ ਕੋਲ ਸਾਰਿਆਂ ਤੋਂ, ਸੰਗਤ ਤੋਂ ਮਾਫੀ ਮੰਗੀ ਹੈ। ਅਸੀਂ ਸਾਰੇ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਇਸੇ ਤਰ੍ਹਾਂ ਇਕੱਠੇ ਰਹੋ, ਭੈਣ ਭਰਾਵਾਂ ਵਾਂਗੂ ਪਿਆਰ ਬਣਾ ਕੇ ਰਹਿਣਾ। ਕਿਸੇ ਨੇ ਵੀ ਆਪਸ ਵਿੱਚ ਜਿਹੜੀ ਦੁਸ਼ਮਣ ਜਾਂ ਤਕਰਾਰਬਾਜ਼ੀ ਆਪਣੀ ਜੀਵਨ 'ਚ ਨਹੀਂ ਰੱਖਣੀ। ਸੋ ਅਸੀਂ ਸਾਰੇ ਭੈਣ ਭਰਾ, ਭਾਈ ਸਾਹਿਬ ਜੀ ਜੇ ਮੁਲਾਜ਼ਮ ਨੇ ਆਪਣੀ ਡਿਊਟੀਆਂ ਕਰਨ ਆਪਣੇ ਤਰੀਕੇ ਦੇ ਨਾਲ, ਸਾਡਾ ਕਿਸੇ ਨਾਲ ਕੋਈ ਜਿਹੜੀ ਵਿਵਹਾਰ ਜਿਹੜਾ ਦੁਸ਼ਮਣੀ ਨਹੀਂ ਹੈ। ਅਸੀਂ ਸਭ ਨੂੰ ਪਿਆਰ ਦੇ ਨਾਲ ਸਤਿਕਾਰ ਦੇਣਾ ਚਾਹੁੰਦੇ ਹਾਂ, ਸਤਿਕਾਰ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਹਾਂਜੀ ਬਾਈ ਜੀ, ਇਹ ਮੈਂ ਚੰਡੀਗੜ੍ਹ ਸਟੇਸ਼ਨ, ਰੇਲਵੇ ਸਟੇਸ਼ਨ ਤੇ ਖੜਾ ਹੋਇਆ। ਕੱਲ ਰਾਤੀ ਮੈਂ ਇੱਥੇ ਸਵਾਰੀ ਲੈ ਕੇ ਆਇਆ ਤੇ ਇੱਥੇ ਪਰਚੀ ਕੱਟਦੇ ਨੇ। ਜਦੋਂ ਮੈਂ ਪਰਚੀ ਪੁੱਛੀ, ਕਹਿੰਦੇ ਪਰਚੀ ਨਹੀਂ ਹੈਗੀ, ਤੂੰ ਜਾ। ਮੈਂ ਦੋ ਵਾਰ ਤਿੰਨ ਵਾਰ ਪੁੱਛੀ ਵੀ ਪਰਚੀ ਦੇ ਦਿਓ, ਇਹਨਾਂ ਪਰਚੀ ਨਹੀਂ ਦਿੱਤੀ। ਜਦੋਂ ਕ੍ਰਾਸ ਕਰਕੇ ਐਗਜ਼ਿਟ ਤੇ ਗਿਆ, ਉਹ ਮੇਰੇ ਤੋਂ ਪਰਚੀ ਮੰਗੀ, ਉਹਨਾਂ ਨੇ ਕਿਹਾ ਪੈਸੇ ਦੇ ਸੌ ਰੁਪਈਆ। ਤੇ ਮੈਂ ਜਦੋਂ ਕਿਹਾ ਵੀ ਪਰਚੀ ਇੰਨੀ, ਨਾਲੇ ਪਰਚੀ ਤੀਹ ਰੁਪਏ ਦੀ ਹੈ, ਮੈਂ ਤੁਹਾਨੂੰ ਸੌ ਕਿਵੇਂ ਦੇਵਾਂ? ਇੰਨੀ ਗੱਲ ਕਹਿਣ ਦੀ ਦੇਰ ਸੀ, ਇਹ ਪੰਦਰਾਂ ਵੀਹ ਜਣੇ ਮੇਰੇ ਗਲ ਪੈ ਗਏ ਤੇ ਉਸ ਤੋਂ ਬਾਅਦ ਇਹਨਾਂ ਗੱਡੀ 'ਚ ਉਤਾਰ ਕੇ ਮੈਨੂੰ ਕੁੱਟਿਆ, ਰਾੜਾਂ ਮਾਰੀਆਂ ਆ, ਬਾਂਹ ਤੇ ਬਹੁਤ ਇਹਨੇ ਸੱਟ ਮਾਰੀ। ਉਸ ਤੋਂ ਬਾਅਦ ਇਹਨਾਂ ਨੇ ਦਸਤਾਰ ਮੇਰੀ ਖਿੱਚ ਕੇ ਦਸਤਾਰ ਲਾਤੀ। ਤੋਂ ਹੁਣ ਅਸੀਂ ਇੱਥੇ ਖੜੇ ਹਾਂ ਤੇ ਸਾਡੀ ਕੋਈ ਇੱਥੇ ਕਾਰਵਾਈ, ਯਾਨੀ ਕਿ ਸਾਡੀ ਕੋਈ ਪੈਰਵਾਈ ਨਹੀਂ ਹੋਈ। ਇਹ ਥਾਣੇ ਜੀਆਰਪੀ ਦੇ ਅਸੀਂ ਥਾਣੇ ਵਿੱਚ ਖੜੇ ਹਾਂ, ਇੱਥੇ ਇਕੱਠੇ ਹੋਏ ਹਾਂ ਤੇ ਹੁਣ ਸਾਡੀ ਇੱਥੇ ਕੋਈ ਪੈਰਵਾਈ ਨਹੀਂ ਹੋ ਰਹੀ। ਤੇ ਵੱਧ ਤੋਂ ਵੱਧ ਮੇਰਾ ਵੀਰ ਇਹ ਗਰੁੱਪਾਂ 'ਚ ਸ਼ੇਅਰ ਕਰਕੇ ਤੇ ਮੈਨੂੰ ਇਨਸਾਫ ਦਿਓ ਤੇ ਵੱਧ ਤੋਂ ਵੱਧ ਇਕੱਠੇ ਹੋਵੋ।
ਅੱਜ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ।
ਜੇ ਅੱਜ ਮੇਰੇ ਨਾਲ ਇਹ ਗੱਲ ਹੁੰਦੀ ਹੈ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਵੀ ਲਾਉਣਗੇ।
ਆਟੋ ਵਾਲਾ ਵੀ ਕੁੱਟਿਆ ਸੀ।
ਤੇ ਇੱਥੇ ਕਿਸੇ ਮੁੰਡੇ ਨੇ ਵੀਡੀਓ ਬਣਾਈ, ਜਿਹੜੇ ਆਟੋ ਵਾਲੇ ਨੇ, ਵੀਰ ਨੇ, ਗਰੀਬ ਨੇ ਵੀਡੀਓ ਬਣਾਈ ਮੇਰੀ ਅ, ਕੁੱਟਦੇ ਦੀ, ਤੇ ਉਹਨੂੰ ਵੀ ਇਹਨਾਂ ਨੇ ਉਲ- ਉਲਟਾ ਕੁੱਟ ਕੇ ਇੰਨਾ ਬੰਦਿਆਂ ਨੇ, ਵੀਹਾਂ ਨੇ ਕੁੱਟਿਆ, ਉਹ ਵਿਚਾਰਾ ਭੱਜ ਗਿਆ ਹਾਰ ਕੇ ਛੱਡ ਕੇ। ਤੇ ਅੱਜ ਮੇਰੇ ਨਾਲ ਹੋਇਆ ਵੀਰੇ, ਕੱਲ ਨੂੰ ਕਿਸੇ ਹੋਰ ਨਾਲ ਹੋਇਆ। ਇਸ ਲਈ ਵੱਧ ਤੋਂ ਵੱਧ ਇਕੱਠੇ ਹੋ ਜਿੰਨੇ ਕੁ ਹੋ ਸਕਦੇ ਹੋ। ਗੱਲ ਤੀਹ ਜਾਂ ਸੌ ਰੁਪਏ ਦੀ ਨਹੀਂ, ਗੱਲ ਦਸਤਾਰ ਦੀ ਆ ਗਈ ਨਾ, ਧਰਮ ਨੂੰ ਟਾਰਗੇਟ ਕੀਤਾ। ਤੇ ਮੇਰਾ ਵੀ ਇਹ ਸਾਰਿਆਂ ਨੂੰ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਕੱਠੇ ਹੋ।
ਕਿਹੜਾ ਸਿੰਘ ਜੀ ਆਪਣਾ
मैं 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 स्टेटमेंट दे रहा हूँ।
ਅਸੀਂ ਸਿਰਫ ਹਰਜਾਨਾ।
ਜਿੰਨਾ ਬਣਦਾ ਉਹਨਾਂ
ਚਲੋ ਜੀ, ਕਰੋ ਭਾਈ ਸਾਹਿਬ।
ਕਰਦੇ ਜੀ।
ਤੁਸੀਂ ਕਰੋ ਸਾਈਨ।
ਕਿਰਪਾ।
ਮਾਫੀ ਮੰਗਣੀ ਹੈ।
भाजी, वो अच्छी नहीं होगी।
ਬਾਈ ਚੁੱਪ ਹੋ ਜਾਓ ਇੱਕ ਮਿੰਟ ਹੈ, ਬੋਲੂੰਗਾ ਜਾਂ ਚੁੱਪ ਹੋ ਜਾਓ।
सारी सिख कौम को।
भाई, सारे सिख धर्म से मेरे माफ़ी है। आज के बाद से मैं ऐसा गलती नहीं करूंगा। जो भी हुआ, आप हमें माफ़ कर दीजिए। आज के बाद से ऐसा गलती नहीं होगा।
पगड़ी ना लेना, पगड़ी उतारी।
पगड़ी मैंने मिस्टेक से खुल गया था पाजी, आज के बाद मैं नहीं करूंगा, ये मैं वचन देता हूँ।
किसी के ऊपर डंडा नहीं चलाओगे?
कसम, आज के बाद से मैं किसी से नहीं लड़ूंगा और ना ही मैं मैं एक बार माफ कर दीजिए।
कोई पासे
बात आ रही ना आपको
और सिख धर्म से हमें ये गलती है।
ये जो डंडा गिरी है, बात करवाना।
हमसे गलती हो गया, मिस्टेक हो गया।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਦੇ ਕਲੀਅਰ ਕਰ।
ਸਾਰੀਆਂ ਸੰਗਤਾਂ ਦਾ ਪਹਿਲਾਂ ਤਾਂ ਧੰਨਵਾਦ।
हाँ, वही तो कह रहा हूँ।
ਸਾਡੇ ਚੌਕੀ ਦੇ ਅੰਦਰ ਇਹਨਾਂ ਦਾ ਵੀ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਫੈਸਲਾ ਲਿਆ ਹੈ।
पगड़ी के सम्मान हम कर रहे हैं भाजी।
ਸੋ ਇਹ ਫੈਸਲਾ ਜਿਹੜਾ ਅੱਜ ਇੱਥੇ ਮੁੱਦੇ ਤੇ ਮੁੱਕਿਆ ਹੈ, ਜੋ ਕਿ ਭਾਈ ਸਾਹਿਬ ਜੀ ਦੀ ਦਸਤਾਰ ਛੇ ਤਾਰੀਖ ਨੂੰ ਉਤਾਰੀ ਗਈ ਸੀ, ਮਾਰ ਕੁਟਾਈ ਆਪਸ 'ਚ ਹੋਈ ਸੀਗੀ। ਆਪਸ 'ਚ ਭਾਈਬੰਦੀ ਬਹਿ ਕੇ ਸਾਡਾ ਆਪਸੀ ਅੱਜ ਫੈਸਲਾ ਹੋ ਗਿਆ ਹੈ। ਬਹੁਤ ਸੁਚੱਜੇ ਢੰਗ ਦੇ ਨਾਲ ਸਾਡੇ ਜਨਾਬ ਜੀ ਬੈਠੇ ਨੇ ਚੌਕੀ ਦੇ, ਜਿੰਨੇ ਸਾਡੇ ਮੁਲਾਜ਼ਮ, ਸਾਡੇ ਨੇ ਸਾਰੀ ਬਹੁਤ ਵੱਡੀ ਸਪੋਰਟ ਕੀਤੀ ਹੈ। ਸੋ ਇਹਨਾਂ ਨੇ ਸਿੰਘਾਂ ਨੇ ਆਪਣੀ ਇਹ ਗਲਤੀ ਮੰਨ ਲਈ ਹੈ ਵੀ ਸਾਡੇ ਕੋਲ ਦਸਤਾਰ ਉਤਾਰੀ ਗਈ, ਮਾਰ ਕੁਟਾਈ ਜੋ ਵੀ ਹੋਇਆ ਹੈ, ਇਹਨਾਂ ਨੇ ਆਪਣੇ ਕੋਲ ਤੁਹਾਡੇ ਕੋਲ ਸਾਰਿਆਂ ਤੋਂ ਸੰਗਤ ਤੋਂ ਮਾਫੀ ਮੰਗੀ ਹੈ। ਅਸੀਂ ਸਾਰੇ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਇਸੇ ਤਰ੍ਹਾਂ ਇਕੱਠੇ ਰਹੋ, ਭੈਣ ਭਰਾਵਾਂ ਵਾਂਗੂ ਪਿਆਰ ਬਣਾ ਕੇ ਰਹਿਣਾ। ਕਿਸੇ ਨੇ ਵੀ ਆਪਸ ਵਿੱਚ ਜਿਹੜੀ ਦੁਸ਼ਮਣ ਜਾਂ ਤਕਰਾਰਬਾਜ਼ੀ ਆਪਣੀ ਜੀਵਨ 'ਚ ਨਹੀਂ ਰੱਖਣੀ। ਸੋ ਅਸੀਂ ਸਾਰੇ ਭੈਣ ਭਰਾ, ਭਾਈ ਸਾਹਿਬ ਜੀ ਜੇ ਮੁਲਾਜ਼ਮ ਨੇ ਆਪਣੀ ਡਿਊਟੀਆਂ ਕਰਨ ਆਪਣੇ ਤਰੀਕੇ ਦੇ ਨਾਲ, ਸਾਡਾ ਕਿਸੇ ਨਾਲ ਕੋਈ ਜਿਹੜੀ ਵਿਵਹਾਰ ਜਿਹੜਾ ਦੁਸ਼ਮਣੀ ਨਹੀਂ ਹੈ। ਅਸੀਂ ਸਭ ਨੂੰ ਪਿਆਰ ਦੇ ਨਾਲ ਸਤਿਕਾਰ ਦੇਣਾ ਚਾਹੁੰਦੇ ਹਾਂ, ਸਤਿਕਾਰ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਹਾਂਜੀ ਬਾਈ ਜੀ, ਇਹ ਮੈਂ ਚੰਡੀਗੜ੍ਹ ਸਟੇਸ਼ਨ ਰੇਲਵੇ ਸਟੇਸ਼ਨ ਤੇ ਖੜਾ ਹੋਇਆ। ਕੱਲ ਰਾਤੀ ਮੈਂ ਇੱਥੇ ਸਵਾਰੀ ਲੈ ਕੇ ਆਇਆ ਤੇ ਇੱਥੇ ਪਰਚੀ ਕੱਟਦੇ ਨੇ। ਜਦੋਂ ਮੈਂ ਪਰਚੀ ਪੁੱਛੀ, ਕਹਿੰਦੇ ਪਰਚੀ ਨਹੀਂ ਹੈਗੀ, ਤੂੰ ਜਾ। ਮੈਂ ਦੋ ਵਾਰ ਤਿੰਨ ਵਾਰ ਪੁੱਛੀ ਵੀ ਪਰਚੀ ਦੇ ਦਿਓ, ਇਹਨਾਂ ਪਰਚੀ ਨਹੀਂ ਦਿੱਤੀ। ਜਦੋਂ ਕ੍ਰਾਸ ਕਰਕੇ ਐਗਜ਼ਿਟ ਤੇ ਗਿਆ, ਉਹ ਮੇਰੇ ਤੋਂ ਪਰਚੀ ਮੰਗੀ, ਉਹਨਾਂ ਨੇ ਕਿਹਾ ਪੈਸੇ ਦੇ ਸੌ ਰੁਪਈਆ। ਤੇ ਮੈਂ ਜਦੋਂ ਕਿਹਾ ਵੀ ਪਰਚੀ ਇੰਨੀ, ਨਾਲੇ ਪਰਚੀ ਤੀਹ ਰੁਪਏ ਦੀ ਹੈ, ਮੈਂ ਤੁਹਾਨੂੰ ਸੌ ਕਿਵੇਂ ਦੇਵਾਂ? ਇੰਨੀ ਗੱਲ ਕਹਿਣ ਦੀ ਦੇਰ ਸੀ, ਇਹ ਪੰਦਰਾਂ ਵੀਹ ਜਣੇ ਮੇਰੇ ਗਲ ਪੈ ਗਏ ਤੇ ਉਸ ਤੋਂ ਬਾਅਦ ਇਹਨਾਂ ਗੱਡੀ 'ਚ ਉਤਾਰ ਕੇ ਮੈਨੂੰ ਕੁੱਟਿਆ, ਰਾੜਾਂ ਮਾਰੀਆਂ ਆ, ਬਾਂਹ ਤੇ ਬਹੁਤ ਇਹਨਾਂ ਨੇ ਸੱਟ ਮਾਰੀ। ਉਸ ਤੋਂ ਬਾਅਦ ਇਹਨਾਂ ਨੇ ਦਸਤਾਰ ਮੇਰੀ ਖਿੱਚ ਕੇ ਦਸਤਾਰ ਲਾਤੀ। ਤੋਂ ਹੁਣ ਅਸੀਂ ਇੱਥੇ ਖੜੇ ਹਾਂ ਤੇ ਸਾਡੀ ਕੋਈ ਇੱਥੇ ਕਾਰਵਾਈ, ਯਾਨੀ ਕਿ ਸਾਡੀ ਕੋਈ ਪੈਰਵਾਈ ਨਹੀਂ ਹੋਈ। ਇਹ ਥਾਣੇ ਜੀਆਰਪੀ ਦੇ ਅਸੀਂ ਥਾਣੇ ਵਿੱਚ ਖੜੇ ਹਾਂ ਤੇ ਇਕੱਠੇ ਹੋਏ ਹਾਂ ਤੇ ਹੁਣ ਸਾਡੀ ਇੱਥੇ ਕੋਈ ਪੈਰਵਾਈ ਨਹੀਂ ਹੋ ਰਹੀ। ਤੇ ਵੱਧ ਤੋਂ ਵੱਧ ਮੇਰਾ ਵੀਰ ਇਹ ਗਰੁੱਪਾਂ 'ਚ ਸ਼ੇਅਰ ਕਰਕੇ ਤੇ ਮੈਨੂੰ ਇਨਸਾਫ ਦਿਓ ਤੇ ਵੱਧ ਤੋਂ ਵੱਧ ਇਕੱਠੇ ਹੋਵੋ।
ਅੱਜ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ।
ਜੇ ਅੱਜ ਮੇਰੇ ਨਾਲ ਇਹ ਗੱਲ ਹੁੰਦੀ ਹੈ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਵੀ ਲਾਉਣਗੇ।
ਆਟੋ ਵਾਲਾ ਵੀ ਕੁੱਟਿਆ ਸੀ।
ਤੇ ਇੱਥੇ ਕਿਸੇ ਮੁੰਡੇ ਨੇ ਵੀਡੀਓ ਬਣਾਈ, ਜਿਹੜੇ ਆਟੋ ਵਾਲੇ ਨੇ, ਵੀਰ ਨੇ, ਗਰੀਬ ਨੇ ਵੀਡੀਓ ਬਣਾਈ ਮੇਰੀ ਅ, ਕੁੱਟਦੇ ਦੀ, ਤੇ ਉਹਨੂੰ ਵੀ ਇਹਨਾਂ ਨੇ ਉਲ- ਉਲਟਾ ਕੁੱਟ ਕੇ ਇੰਨਾ ਬੰਦਿਆਂ ਨੇ, ਵੀਹਾਂ ਨੇ ਕੁੱਟਿਆ, ਉਹ ਵਿਚਾਰਾ ਭੱਜ ਗਿਆ ਹਾਰ ਕੇ ਛੱਡ ਕੇ। ਤੇ ਅੱਜ ਇਹ ਮੇਰੇ ਨਾਲ ਹੋਇਆ ਵੀਰੇ, ਕੱਲ ਨੂੰ ਕਿਸੇ ਹੋਰ ਨਾਲ ਹੋਇਆ। ਇਸ ਲਈ ਵੱਧ ਤੋਂ ਵੱਧ ਇਕੱਠੇ ਹੋ ਜਿੰਨੇ ਕੁ ਹੋ ਸਕਦੇ ਹੋ। ਗੱਲ ਤੀਹ ਜਾਂ ਸੌ ਰੁਪਏ ਦੀ ਨਹੀਂ, ਗੱਲ ਦਸਤਾਰ ਦੀ ਆ ਗਈ ਨਾ, ਧਰਮ ਨੂੰ ਟਾਰਗੇਟ ਕੀਤਾ। ਤੇ ਮੇਰਾ ਵੀ ਇਹ ਸਾਰਿਆਂ ਨੂੰ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਕੱਠੇ ਹੋ।
ਕਿਹੜਾ ਸਿੰਘ ਜੀ ਆਪਣਾ?
मैं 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 स्टेटमेंट दे रहा हूँ।
ਅਸੀਂ ਸਿਰਫ ਹਰਜਾਨਾ।
ਜਿੰਨਾ ਬਣਦਾ ਉਹਨਾਂ ਜੋ ਬਣਦਾ।
ਚਲੋ ਜੀ, ਕਰੋ ਭਾਈ ਸਾਹਿਬ।
ਹਾਂਜੀ, ਕਰਦੇ ਜੀ।
ਤੁਸੀਂ ਕਰੋ ਸਾਈਨ।
ਕਿਰਪਾ।
ਤੋਂ ਮਾਫੀ ਮੰਗਣੀ ਹੈ।
भाजी, वो अच्छी नहीं होगी।
ਬਈ ਉਹਨਾਂ
ਬਾਈ, ਚੁੱਪ ਹੋ ਜਾਓ ਇੱਕ ਮਿੰਟ ਹੈ, ਬੋਲੂੰਗਾ ਜਾਂ ਚੁੱਪ ਹੋ ਜਾਓ।
सारी सिख कौम को।
भाई, सारे सिख धर्म से मेरे माफ़ी है। आज के बाद से मैं ऐसा गलती नहीं करूँगा। जो भी हुआ, आप हमें माफ़ कर दीजिए। आज के बाद से ऐसा गलती नहीं होगा।
पगड़ी ना लेना, पगड़ी उतारी।
पगड़ी मैंने मिस्टेक से खुल गया था पाजी, आज के बाद मैं नहीं करूँगा, ये मैं वचन देता हूँ।
किसी के ऊपर डंडा नहीं चलाओगे?
कसम, आज के बाद से मैं किसी से नहीं लड़ूंगा और ना ही मैं मैं एक बार
कोई पासे
ये भी मेरे बात आ रही ना, आप तो मुझे
माफ़ कर दीजिए। पूरे सिख धर्म से हमें ये गलती है।
ये जो डंडा गिरी है, बात तो मानना।
हमसे गलती हो गया, मिस्टेक हो गया।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਦਮ ਕਲੀਅਰ ਕਰ।
ਸਾਰੀਆਂ ਸੰਗਤਾਂ ਦਾ ਪਹਿਲਾਂ ਤਾਂ ਧੰਨਵਾਦ।
हाँ, वही तो कह रहा हूँ।
ਸਾਡੇ ਚੌਕੀ ਦੇ ਅੰਦਰ ਬੈਠੇ ਨੇ, ਇਹਨਾਂ ਦਾ ਵੀ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਫੈਸਲਾ ਲਿਆ ਹੈ।
पगड़ी के सम्मान हम कर रहे हैं
ਸੋ ਇਹ ਫੈਸਲਾ ਜਿਹੜਾ ਅੱਜ ਇੱਥੇ ਮੁੱਦੇ ਤੇ ਮੁੱਕਿਆ ਹੈ, ਜੋ ਕਿ ਭਾਈ ਸਾਹਿਬ ਜੀ ਦੀ ਦਸਤਾਰ ਛੇ ਤਾਰੀਖ ਉਤਾਰੀ ਗਈ ਸੀ, ਮਾਰ ਕੁਟਾਈ ਆਪਸ 'ਚ ਹੋਈ ਸੀਗੀ। ਆਪਸ 'ਚ ਭਾਈਬੰਦੀ ਬਹਿ ਕੇ ਸਾਡਾ ਆਪਸੀ ਅੱਜ ਫੈਸਲਾ ਹੋ ਗਿਆ ਹੈ। ਬਹੁਤ ਸੁਚੱਜੇ ਢੰਗ ਦੇ ਨਾਲ ਸਾਡੇ ਜਨਾਬ ਜੀ ਬੈਠੇ ਨੇ ਚੌਕੀ ਦੇ, ਜਿੰਨੇ ਸਾਡੇ ਮੁਲਾਜ਼ਮ, ਸਾਡੇ ਨਾਲ ਸਾਰੀ ਬਹੁਤ ਵੱਡੀ ਸਪੋਰਟ ਕੀਤੀ ਹੈ। ਸੋ ਇਹਨਾਂ ਨੇ ਸਿੰਘਾਂ ਨੇ ਆਪਣੀ ਇਹ ਗਲਤੀ ਮੰਨ ਲਈ ਹੈ ਵੀ ਸਾਡੇ ਕੋਲ ਦਸਤਾਰ ਉਤਾਰੀ ਗਈ, ਮਾਰ ਕੁਟਾਈ ਜੋ ਵੀ ਹੋਇਆ ਹੈ, ਇਹਨਾਂ ਨੇ ਆਪਣੇ ਕੋਲ ਤੁਹਾਡੇ ਕੋਲ ਸਾਰਿਆਂ ਤੋਂ ਸੰਗਤ ਤੋਂ ਮਾਫੀ ਮੰਗੀ ਹੈ। ਅਸੀਂ ਸਾਰੇ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਇਸੇ ਤਰ੍ਹਾਂ ਇਕੱਠੇ ਰਹੋ, ਭੈਣ ਭਰਾਵਾਂ ਵਾਂਗੂ ਪਿਆਰ ਬਣਾ ਕੇ ਰਹਿਣਾ। ਕਿਸੇ ਨੇ ਵੀ ਆਪਸ ਵਿੱਚ ਜਿਹੜੀ ਦੁਸ਼ਮਣ ਜਾਂ ਤਕਰਾਰਬਾਜ਼ੀ ਆਪਣੀ ਜੀਵਨ 'ਚ ਨਹੀਂ ਰੱਖਣੀ। ਸੋ ਅਸੀਂ ਸਾਰੇ ਭੈਣ ਭਰਾ, ਭਾਈ ਸਾਹਿਬ ਜੀ ਜੇ ਮੁਲਾਜ਼ਮ ਨੇ ਆਪਣੀ ਡਿਊਟੀਆਂ ਕਰਨ ਆਪਣੇ ਤਰੀਕੇ ਦੇ ਨਾਲ, ਸਾਡਾ ਕਿਸੇ ਨਾਲ ਕੋਈ ਜਿਹੜੀ ਵਿਵਹਾਰ ਜਿਹੜਾ ਦੁਸ਼ਮਣੀ ਨਹੀਂ ਹੈ। ਅਸੀਂ ਸਭ ਨੂੰ ਪਿਆਰ ਦੇ ਨਾਲ ਸਤਿਕਾਰ ਦੇਣਾ ਚਾਹੁੰਦੇ ਹਾਂ, ਸਤਿਕਾਰ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।